ਫਗਵਾੜਾ ਸ਼ਹਿਰ ਵਿਖੇ ਪਿਛਲੇ ਦਿਨੀ ਗਊ ਹੱਤਿਆ ਦੇ ਮਾਮਲੇ ਦੇ ਸੰਬੰਧ ਵਿੱਚ ਸ਼ਿਵ ਸੈਨਾ ਸ਼ਿੰਦੇ ਗਰੁੱਪ ਨੇ S D M ਫਗਵਾੜਾ ਜਸ਼ਨਜੀਤ ਸਿੰਘ ਨੂੰ ਦਿੱਤਾ ਮੰਗ ਪੱਤਰ। N D T V Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਗਊ ਹੱਤਿਆ, ਗਊ ਕਸ਼ੀ ਜਿਹੜੀ ਹੋ ਰਹੀ ਆ, ਉਹਨੂੰ ਲੈ ਕੇ ਅੱਜ ਸ਼ਿਵ ਸੈਨਾ ਸ਼ਿੰਦੇ ਗਰੁੱਪ ਨੇ ਪੂਰੇ ਪੰਜਾਬ ਦੇ ਵਿੱਚ ਮੰਗ ਪੱਤਰ ਦਿੱਤੇ ਆ, ਕਿਉਂਕਿ ਪੰਜਾਬ ਦੇ ਵਿੱਚ ਦੋ ਸੌ ਪਚਾਨਵੇਂ ਏ ਨੂੰ ਲੈ ਕੇ ਪੰਜਾਬ ਸਰਕਾਰ ਅਮੈਂਡਮੈਂਟ ਕਰਨ ਜਾ ਰਹੀ ਹੈ ਤੇ ਅਸੀਂ ਪੰਜਾਬ ਸਰਕਾਰ ਕੋਲ ਇਹ ਮੰਗ ਕੀਤੀ ਆ ਕਿ ਇਹਦੇ ਇਹ ਜਿਹੜੀ ਤੁਸੀਂ ਅਮੈਂਡਮੈਂਟ ਕਰ ਰਹੇ ਹੋ, ਬਹੁਤ ਅੱਛੀ ਗੱਲ ਆ, ਸ਼ਿਵ ਸੈਨਾ ਸ਼ਿੰਦੇ ਦਾ ਤੁਹਾਨੂੰ ਪੂਰਾ ਸਮਰਥਨ ਆ, ਪਰ ਉਹਦੇ ਨਾਲ ਹੀ ਜਿਹੜੀ ਪੰਜਾਬ ਵਿੱਚ ਗਊ ਹੱਤਿਆ ਹੋ ਰਹੀ ਆ, ਉਹਦੀ ਰੋਕਥਾਮ ਵਾਸਤੇ ਐਸਾ ਕੋਈ ਹਾਰਡ ਕਾਨੂੰਨ ਬਣਾਇਆ ਜਾਵੇ ਜਿਹਦੇ ਕਰਕੇ ਇਸ ਚੀਜ਼ ਨੂੰ ਕਰਨ ਲਈ ਜਿਹੜਾ ਡਰ ਹੈ ਬਣਿਆ ਹੋਇਆ ਬਣੇ ਲੋਕਾਂ ਦੇ ਵਿੱਚ। ਉਹਨੂੰ ਲੈ ਕੇ ਅਸੀਂ ਸਜ਼ਾ ਮੰਗਦੇ ਹਾਂ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੀ ਵੀ ਗਊਕਸ਼ੀ ਕਰਦੇ ਆ। ਇਸ ਚੀਜ਼ ਨੂੰ ਮੇਨ ਮੁੱਦਾ ਰੱਖਦੇ ਹੋਏ ਅੱਜ ਪੰਜਾਬ ਸਰਕਾਰ ਕੋਲੇ ਮੰਗ ਕੀਤੀ ਗਈ ਹੈ ਤੇ ਸਾਰੇ ਜ਼ਿਲ੍ਹਾ ਵਾਈਜ਼, ਸ਼ਹਿਰ ਵਾਈਜ਼ ਇਹ ਡੀਸੀ ਤੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤੇ ਗਏ। ਕੁਝ ਦਿਨ ਪਹਿਲਾਂ ਜਿਹੜੀ ਪੰਜਾਬ ਫਗਵਾੜਾ ਦੇ ਵਿੱਚ ਗਊਕਸ਼ੀ ਦੀ ਬਹੁਤ ਵੱਡਾ ਕਾਂਡ ਹੋਇਆ ਸੀਗਾ, ਉਹਨੂੰ ਲੈ ਕੇ ਅਸੀਂ ਇੱਕ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ, ਜਿਹਦੇ ਵਿੱਚ ਇੱਕ ਵਿਸ਼ੇਸ਼ ਮੰਗ ਰੱਖੀ ਗਈ ਸੀ ਕਿ ਇਹ ਜਿਹੜਾ ਐਡਾ ਵੱਡਾ ਕਾਂਡ ਹੋਇਆ ਵਾ, ਇਹਦੇ ਵਿੱਚ ਜਿਹੜੀ ਮੇਨ ਦੋਸ਼ੀ ਹੈਗੇ ਆ, ਉਹਨਾਂ ਦੀ ਕਾਲ ਡਿਟੇਲ ਹੈਗੀ ਆ, ਉਹ ਖੰਗਾਲੀ ਜਾਵੇ ਤੇ ਉਹਦੇ ਨਾਲ ਜਿਹੜੇ ਸਫੇਦ ਪੋਸ਼ ਜੁੜੇ ਹੋਏ ਲੋਕ ਫਗਵਾੜਾ ਜਾਂ ਫਗਵਾੜਾ ਤੋਂ ਬਾਹਰ ਦੇ ਹੈਗੇ ਆ, ਉਹ ਸਾਰਵਜਨਿਕ ਕੀਤੀ ਜਾਵੇ ਤੇ ਉਹ ਮੀਡੀਆ ਵਿੱਚ ਪੇਸ਼ ਕੀਤੀ ਜਾਵੇ। ਇਹ ਮੈਂ ਦੁਬਾਰਾ ਫਿਰ ਅਪੀਲ ਕਰਦਾ ਵਾਂ ਅ, ਪੰ- ਫਗਵਾੜਾ ਪ੍ਰਸ਼ਾਸਨ ਕੋਲੋਂ ਕਿ ਇਹ ਜਲਦ ਤੋਂ ਜਲਦ ਇਸ ਚੀਜ਼ ਨੂੰ ਪੂਰਾ ਕੀਤਾ ਜਾਵੇ।